ਆ ਮੈਚ ਦਾ ਜ਼ਰੂਰ ਟੀਮਾਂ ਆ ਜਾਣਗੀਆਂ ਸਲਾਣਾ ਤੇ ਰਾਜਪੁਰ ਭਾਈਆਂ। ਤੋਤੇ ਦੀ kabaddi ਪੈ ਰਹੀ ਹੈ, ਕੰਗਣਵਾਲ ਪਿੰਡ ਹੈ। ਚਾਰ ਚਾਰੇ ਜਾਫੀ ਤਿਆਰ ਹੈ। ਮੇਜਰ ਮਿਰਗ ਲੱਗਾ, ਮੇਜਰ ਨੂੰ ਵੀ ਤਜਰਬਾ ਵੱਡਾ, ਉਹ ਤੋਤੇ ਨੂੰ ਵੀ ਤਜਰਬਾ ਵੱਡਾ। ਲੰਮੇ ਸਮੇਂ ਤੋਂ ਇਹ ਪਲੇਅਰ ਖੇਡਦੇ ਆ ਰਹੇ ਆ, ਪਰ ਸਾਹਮਣੇ ਪੈਂਦੀ kabaddi ਮਿਰਗ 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 ਮਿਰਗ
ਇਹ ਮੇਜਰ ਮਿਰਗਾ।
ਸਾਹਮਣੇ ਕਰ ਗਿਆ ਕਮਾਲ।
ਲੈ ਵੀ ਮਦੇਵੀ ਵਾਲਿਓ, ਆਉਂਦਾ ਸਵਾਦ, ਤਾੜੀਆਂ ਜ਼ੋਰ ਨਾਲ ਮਾਰ ਦਿਓ ਮੇਰੇ ਵੀਰੋ। ਆਤੇ kabaddi ਕੱਪ ਦੇ ਨਾਲ ਜੁੜਦੇ ਜਾ ਰਹੇ ਆ ਮੇਰੇ ਵੀਰੋ।
ਦਲਬਰ ਜੀ ਗੱਲ ਕਰਨਗੇ।
ਤੋਤੇ ਰੋਜ਼ ਐ ਮੁਫਤ ਪੈਂਟ ਨਹੀਂ ਮਿਲਦੇ, ਹੱਥ ਲਾਉਣਾ ਪੈਣਾ ਆ। ਜੇ ਠੁੱਟ
ਓਏ ਆਇਆ ਸਵਾਦ।
ਜੇ ਸੈੱਟ ਟੁੱਟੇ ਤਾਂ ਨਾ ਫੜੇ, ਫੇਰ ਪੈਂਟ ਮਿਲੂਗਾ। ਜੇ ਦੁਬਾਰੇ ਵਿੱਚ ਲੱਗ ਜਾਵੇ ਜਾਫੀ ਰੋਜ਼ ਜਦ ਨੂੰ ਮੇਜਰ ਲੱਗ ਗਿਆ ਤੈਨੂੰ ਉਹੀ ਰੋਜ਼ ਤੂੰ ਸੌਂਖ, ਤੂੰ ਤਾਂ ਪਹਿਲਾਂ ਵੀ ਸੌਂਖ ਆਈ ਜਾਂਦਾ।
ਓ ਬਾਈ, ਅਸੀਂ ਨਹੀਂ ਖੇਡਦਾ, ਹੋਲਡ ਕਰਾ ਲਾ।
ਤੂੰ ਨਹੀਂ, ਅਸੀਂ ਨਹੀਂ ਕਰਦੇ, ਤੂੰ ਨਾ ਖੇਡ ਯਾਰ। ਰੋਜ਼ ਹੀ ਰੋਜ਼ ਤੇਰਾ ਹੋਰ ਤਾਂ ਕਿਸੇ ਦਾ ਰੌਲਾ ਪੈਂਦਾ ਨਹੀਂ, ਤੇਰਾ ਰੌਲਾ ਕਿਉਂ ਪੈਂਦਾ?
ਹੋਲਡ ਹੈ ਨਹੀਂ ਆਪਣਾ।
ਉਹੀ ਰੌਲਾ ਪਾਈ ਜਾਣਾ ਰੋਜ਼। ਧੱਕਾ ਧੱਕਾ ਤੇਰਾ
ਧੱਕਾ ਹੀ ਆਇਆ, ਹੋਰ ਕੀ ਹੈ ਬਾਈ।
ਰੈਫਰੀ ਦਾ ਫੈਸਲਾ ਟੱਲ ਹੈ ਜੀ। ਖਿਡਾਰੀ ਨੋਟ ਕਰ ਲੈਣ, ਕਿੰਤੂ ਪਰੰਤੂ ਨਹੀਂ ਕਰਨੀ।
ਟੁੱਟ ਗਿਆ ਨਹੀਂ।
ਉਹ ਫੈਸਲਾ ਕਿਵੇਂ ਲੱਗਿਆ ਮਦੇਵੀ ਵਾਲਿਓ? ਰੈਫਰੀ ਦਾ ਫੈਸਲਾ ਟੱਲ ਹੈ ਜੀ। ਖਿਡਾਰੀ ਨੂੰ।